ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਵੱਡੀ ਖਬਰ ਜੁੜੀ ਆ। ਅੱਜ ਜਿਹੜੀ ਕਿ ਸੁਪਰੀਮ ਕੋਰਟ ਦਾ ਫੈਸਲਾ ਆਇਆ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ। ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਆ, ਜਿਹੜੀ ਖਡੂਰ ਸਾਹਿਬ ਤੋਂ ਚੋਣ ਲੜੇ ਸੀ, ਕਿ ਉਹ ਉਹਦੀ ਰੱਦ ਕੀਤੀ ਜਾਵੇ। ਪਰ ਸੁਪਰੀਮ ਕੋਰਟ ਨੇ ਧਾਰਾ ਚੁਰਾਸੀ ਦਾ ਹਵਾਲਾ ਦਿੰਦਾ ਕਿਹਾ ਕਿ ਭਾਈ ਅੰਮ੍ਰਿਤਪਾਲ ਦਾ ਸਾਰੇ ਜਿਹੜੇ ਕਾਗਜ਼ ਨੇ ਉਹ ਸਹੀ ਨੇ। ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਸੰਵਿਧਾਨ ਦੇ ਤਹਿਤ ਚੋਣ ਲੜੀ ਆ ਉਹ ਬਿਲਕੁਲ ਸਹੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਆ ਉਹ ਸਦਾ ਲਈ ਬਹਾਲ ਰਹੇਗੀ। ਤੇ ਸੁਪਰੀਮ ਕੋਰਟ ਵੱਲੋਂ ਜਿਹਨੇ ਪਟੀਸ਼ਨ ਕਰਤਾ ਨੇ ਜਿਹੜੀ ਇੱਕ ਸ਼ਿਕਾਇਤ ਦਰਜ ਕੀਤੀ ਸੀ, ਹਵਾਲਾ ਦਿੱਤਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਸੰਵਿਧਾਨ ਨੂੰ ਨਹੀਂ ਮੰਨਦਾ, ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਇਹ ਕੀਤਾ ਜੀ, ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ, ਧਾਰਮਿਕ ਪ੍ਰਚਾਰ ਕੀਤਾ, ਗੁਰਦੁਆਰਿਆਂ 'ਚ ਪ੍ਰਚਾਰ ਕੀਤਾ, ਸੋਲਾਂ ਸਤਾਰਾਂ ਜਿਹੜੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਬੰਦੇ ਨੇ ਇੱਕ ਨੇ ਜਿਹੜੀਆਂ ਗਲਤੀਆਂ ਗਿਣਾਈਆਂ ਸੀ, ਸੁਪਰੀਮ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਿਆ ਗਿਆ ਸੀ। ਪਰ ਸੁਪਰੀਮ ਸੁਪਰੀਮ ਕੋਰਟ ਨੇ ਅੱਜ ਵੱਡਾ ਫੈਸਲਾ ਸੁਣਾਉਂਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ ਕਿ ਜਿਹੜਾ ਤੁਸੀਂ ਇਹ ਕੂੜ ਕਬਾੜ ਇਕੱਠਾ ਕਰਕੇ ਸੁਪਰੀਮ ਕੋਰਟ ਦੇ ਵਿੱਚ ਦਿੱਤਾ ਤੇ ਉਹ ਜਿਹੜਾ ਪਟੀਸ਼ਨ ਕਰਤਾ ਸੀ ਉਹਨੂੰ ਉਹਦੀ ਫਾਈਲ ਨੂੰ ਉਹਨੂੰ ਵਾਪਸ ਤੋਰ ਦਿੱਤਾ ਕਿ ਆ ਚੱਕ ਭਾਈ, ਤੂੰ ਆਪਦੀ ਇਹਨੂੰ ਸਾਂਭ ਆ ਤੇ ਕਿਉਂ ਐਵੇਂ ਕਿਸੇ ਦਾ ਜਿਹੜਾ ਟਾਈਮ ਖਰਾਬ ਕਰਦਾਂਗਾ। ਇਹ ਸੁਪਰੀਮ ਕੋਰਟ ਦਾ ਅੱਜ ਵੱਡਾ ਫੈਸਲਾ ਆਇਆ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਮੈਂ ਪਹਿਲੇ ਕਿਹਾ ਕਿ ਇੱਥੇ ਬੜੇ ਇੱਕੀ ਦੁੱਕੀ ਜਿਹੜੇ ਨੇ, ਹਰੇਕ ਜਣਾ ਖਣਾ ਮੂੰਹ ਚੱਕ ਕੇ ਜਿਹੜਾ ਕਿ ਕੋਰਟਾਂ ਦੇ ਵਿੱਚ ਤੁਰ ਜਾਂਦਾ ਗਾ ਆਪਣੀ ਬੱਲੇ ਬੱਲੇ ਵਾਹ ਵਾਹ ਕਰਵਾਉਣ ਦੇ ਵਾਸਤੇ, ਮੀਡੀਆ ਦੇ ਵਿੱਚ ਬੱਲੇ ਬੱਲੇ ਕਰਵਾਉਣ ਦੇ ਵਾਸਤੇ। ਦੁੱਕੀ ਦਾ ਬੰਦਾ ਨਹੀਂ ਹੁੰਦਾ ਤੇ ਗੱਲਾਂ ਕਰਦਾ ਬੜੀਆਂ ਬੜੀਆਂ ਤੇ ਪੰਗੇ ਲੈਂਦੇ ਬੜੇ ਬੜੇ ਨੇ। ਜਿਨ੍ਹਾਂ ਲੋਕਾਂ ਨੇ ਖਡੂਰ ਸਾਹਿਬ ਵਾਸੀਆਂ ਨੇ ਚਾਰ ਲੱਖ ਵੋਟ ਪਾਈ ਹੋਵੇ, ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿੱਤਿਆ ਹੋਵੇ ਪੰਜਾਬ ਦੇ ਪਹਿਲੇ ਨੰਬਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਤੇ ਤੁਸੀਂ ਉਹਨੂੰ ਚੁਣੌਤੀ ਦਿੰਦੇ, ਸ਼ਰਮ ਕਰ ਲਓ ਮਾੜੀ ਮੋਟੀ। ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਇਸ ਦੇ ਨਾਲ ਤੁਹਾਡੀ ਹੁਣ ਕਰਿਕਰੀ ਹੋ ਰਹੀ ਆ। ਹੁਣ ਮਾਰੀ ਜਾਓ ਕੰਧਾਂ ਵਿੱਚ ਟੱਕਰਾਂ, ਮਾਰੋ ਕਿਸੇ ਹੋਰ ਉਹਦੇ 'ਚ ਟੱਕਰ ਜਾ ਕੇ। ਤੁਹਾਨੂੰ ਹੁਣ ਬੇਸ਼ਰਮੋ, ਤੁਹਾਨੂੰ ਹੁਣ ਤੁਸੀਂ ਘਰੋਂ ਨਿਕਲਣਾ ਬੰਦ ਹੋ ਜੂਗਾ ਤੁਹਾਡਾ। ਪਰ ਤੁਸੀਂ ਹੁਣ ਦੁਬਾਰੇ ਫਿਰ ਕੂੜ ਪ੍ਰਚਾਰ ਫਿਰ ਸ਼ੁਰੂ ਕਰਨਾਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਕਿ ਸ਼ਰਮ ਸ਼ੁਰਮ ਤਾਂ ਤੁਹਾਨੂੰ ਹੈ ਨਹੀਂ। ਸ਼ਰਮ ਹਿਆ ਬੰਦੇ ਨੂੰ ਉਸ ਨੂੰ ਹੁੰਦੀ ਆ ਜਿਹੜਾ ਬੰਦਾ ਅਣਖ ਅਤੇ ਗੈਰਤ ਜਿਹਦੇ ਅੰਦਰ ਹੋਵੇ। ਜਿਹਦੀ ਅਣਖ ਅਤੇ ਗੈਰਤ ਮਰ ਚੁੱਕੀ ਹੋਵੇ, ਉਹ ਬੰਦੇ ਨੂੰ ਸ਼ਰਮ ਕਿੱਥੇ ਆ?
ਇਹਦਾ ਅੱਜ ਜਿਹੜਾ ਸਾਬਤ ਕਰ ਦਿੱਤਾ ਸੁਪਰੀਮ ਕੋਰਟ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਬਿਲਕੁਲ ਸਹੀ ਤੇ ਜਾਇਜ਼ ਆ ਤੇ ਬਿਲਕੁਲ ਸਹੀ ਜਿਹੜਾ ਲੋਕਾਂ ਨੇ ਫੈਸਲਾ ਫਤਵਾ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਉਹ ਬਿਲਕੁਲ ਸਹੀ ਦਿੱਤਾ। ਤੁਸੀਂ ਚਾਰ ਲੱਖ ਨਹੀਂ ਵੀਹ ਲੱਖ ਵੋਟਰਾਂ ਨੂੰ ਤੁਸੀਂ ਚੈਲੰਜ ਕੀਤਾ ਸੀ। ਚਾਰ ਲੱਖ ਲੋਕਾਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਤੇ ਤੁਸੀਂ ਉਹਨਾਂ ਨੂੰ ਚੁਣੌਤੀ ਦਿੰਦੇ ਹੋਏ ਹੋ। ਸ਼ਰਮ ਕਰੋ ਤੁਸੀਂ, ਦੁੱਕੀ ਦੇ ਬੰਦੇ ਹੋ ਤੁਸੀਂ, ਜਿਹੜੇ ਕਿ ਤੀਏ ਦਿਨ ਚੱਕ ਕੇ ਮੂੰਹ ਚੱਕ ਕੇ ਅੰਮ੍ਰਿਤਪਾਲ ਦੇ ਖਿਲਾਫ ਭੌਂਕਣਾ ਸ਼ੁਰੂ ਕਰ ਦਿੰਦੇ ਹੋ। ਹਾਂ, ਤੁਸੀਂ ਦੇਖੋ ਭੇਡਾਂ ਨੂੰ ਉਹਨਾਂ ਦਾ, ਜਿਹੜੀਆਂ ਭੇਡਾਂ ਉਹਦੇ ਹੱਕ ਵਿੱਚ ਸੀ ਪਟੀਸ਼ਨ ਦੇ ਜਿਹੜੇ ਦਾਇਰ ਕੀਤੀ ਸੀ, ਬੜੇ ਵੱਡੇ ਵੱਡੇ ਦਾਅਵੇ ਕੀਤੇ ਸੀ ਜੀ ਅੰਮ੍ਰਿਤਪਾਲ ਸਿੰਘ ਦੇ ਕਦੇ ਭਾਈ ਤੇ ਦੋਸ਼ ਲਾ ਦੇਣੇ, ਕਦੇ ਅੰਮ੍ਰਿਤਪਾਲ ਤੇ ਦੋਸ਼ ਲਾ ਦੇਣੇ ਜੀ, ਉਹਦੀ ਪਟੀਸ਼ਨ ਐ ਹੋ ਜੀ, ਐ ਹੋਊਗੀ। ਅੱਜ ਉਹਨਾਂ ਲੋਕਾਂ ਨੂੰ ਕਿਤੇ ਵੜਨ ਨੂੰ ਜਗ੍ਹਾ ਨਹੀਂ ਮਿਲਣੀ। ਅੱਜ ਉਹਨਾਂ ਲੋਕਾਂ ਨੂੰ ਘਰੋਂ ਵੀ ਲਾਹਨਤਾਂ ਪੈਣਗੀਆਂ, ਪੈਣੀਆਂ ਵੀ ਚਾਹੀਦੀਆਂ, ਲੋਕਾਂ ਵੱਲੋਂ ਵੀ ਪਾਉਣੀਆਂ ਚਾਹੀਦੀਆਂ। ਅੱਜ ਸਾਡਾ ਮੀਡੀਆ ਜਿਹੜਾ ਗਾ, ਗੋਦੀ ਮੀਡੀਆ ਗਾ, ਜਿਹੜਾ ਚੀਕ ਚੀਕ ਕੇ ਕਹਿ ਰਿਹਾ ਸੀ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਰੱਦ ਹੋਊਗੀ, ਐਂ ਹੋ ਜੂ, ਬਾਹ ਹੋ ਜੂ, ਪਤਾ ਨਹੀਂ ਕੀ ਜਿਵੇਂ ਪਰਲੋਂ ਆ ਗਈ ਹੁੰਦੀ ਆ। ਜਿਹੜੀ ਸੱਚੀ ਸੁੱਚੀ ਖਬਰ ਆ ਉਹ ਤਾਂ ਉਹਨਾਂ ਨੇ ਚਲਾਉਣੀ ਨਹੀਂ ਹੁੰਦੀ, ਜਿਹੜੀ ਨੈਗੇਟਿਵ ਖਬਰ ਆ ਸਾਰਾ ਜ਼ੋਰ ਸਿੱਖਾਂ ਤੇ ਜ਼ਹਿਰ ਉਗਲਣ ਤੇ ਲਾਇਆ ਹੁੰਦਾ ਗਾ। ਤੇ ਅੱਜ ਸਾਬਤ ਹੋ ਗਿਆ ਸੁਪਰੀਮ ਕੋਰਟ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਦੁਬਾਰੇ ਫੇਰ ਜਿੱਤ ਹੋਈ ਆ। ਤੁਸੀਂ ਦਬਾਉਣਾ ਚਾਹੁੰਦੇ ਹੋ ਸਿੱਖ ਕੌਮ ਨੂੰ, ਦਬਾਉਣਾ ਚਾਹੁੰਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਨੂੰ। ਕਹਿੰਦੇ ਹੁੰਦੇ ਆ ਕਿ ਚੰਦ ਤੇ ਥੁੱਕਣਾ ਤੇ ਆਪਦੇ ਮੂੰਹ ਤੇ ਹੀ ਪੈਂਦਾ ਗਾ। ਤੁਸੀਂ ਗੱਲਾਂ ਕਿਹਦੀਆਂ ਕਰਦੇ ਹੋ, ਪੰਗੇ ਕਿਹਦੇ ਨਾਲ ਲੈਂਦੇ ਹੋ? ਤੁਸੀਂ ਦੁੱਕੀ ਦੇ ਬੰਦੇ ਹੋ, ਤੁਹਾਨੂੰ ਕੋਈ ਪਿੰਡ ਵਿੱਚ ਜਾਣਦਾ ਨਹੀਂ, ਪਛਾਣਦਾ ਨਹੀਂ। ਮੂੰਹ ਚੱਕ ਕੇ ਲਾਲਾ ਲਾਲਾ ਕਰਕੇ ਇੱਕ ਵਾਰੀ ਤੁਸੀਂ ਪਟੀਸ਼ਨ ਪਾ ਦਿੱਤੀ। ਮੈਂ ਪਹਿਲਾਂ ਕਿਹਾ ਸੀ ਤੁਹਾਡੀਆਂ ਪਟੀਸ਼ਨਾਂ ਨੂੰ ਕੂੜ ਕਬਾੜ ਤੁਸੀਂ ਇਕੱਠਾ ਕਰਕੇ ਜਿਹੜਾ ਲੱਲ ਪਾਲਾ ਤੁਹਾਡੇ ਕੋਲੇ ਜਿਹੜਾ ਹੈਗਾ ਗਾ, ਇੱਕ ਵਾਰੀ ਮੀਡੀਆ ਦੇ ਵਿੱਚ ਚਰਚਾ ਕਰਾਉਣੀ ਸੀ। ਪਤਾ ਨਹੀਂ ਕਿ ਤੁਹਾਡੀ ਅੰਮ੍ਰਿਤਪਾਲ ਦਾ ਜਿਹੜਾ ਪਰਿਵਾਰ ਆ ਵੀ ਤੁਹਾਡੀਆਂ ਮਿੰਨਤਾਂ ਕਰੂਗਾ ਵੀ ਤੁਸੀਂ ਇੰਝ ਨਾ ਕਰੋ ਜੀ, ਪਤਾ ਨਹੀਂ ਤੁਹਾਡੀ ਜਥੇਬੰਦੀਆਂ ਮਿੰਨਤਾਂ ਕਰਨਗੀਆਂ। ਲੱਖ ਦੀ ਲਾਹਨਤ ਆ ਤੁਹਾਡੇ ਹੁਣ ਜਿਹੜਾ ਪਟੀਸ਼ਨ ਪਾਈ ਜਿਹਨੇ। ਹੁਣ ਦੱਸ ਤੂੰ ਕਿੱਥੇ ਜਾ ਕੇ ਲੁਕੇਗਾ? ਹੁਣ ਤੂੰ ਸ਼ਰਮ ਨਾਲ ਮਰ ਜਾ ਜਿਹਾ ਬੰਦਿਆ। ਕਹਿਣ ਦਾ ਭਾਵ ਕਿ ਗੁੱਸਾ ਇਹਨਾਂ ਲੋਕਾਂ ਤੇ ਇਉਂ ਆਉਂਦਾ ਗਾ। ਉਹ ਜਿਹੜਾ ਬੰਦਾ ਕਾਇਦੇ ਕਾਨੂੰਨ ਦੇ ਤਹਿਤ ਜਿੱਤਿਆ ਹੋਵੇ, ਉਹ ਵੀ ਪੰਜਾਬ ਦੇ ਪਹਿਲੇ ਨੰਬਰ ਤੇ ਜਿੱਤਿਆ ਹੋਵੇ, ਉਹ ਤੁਸੀਂ ਉਹਨੂੰ ਚੈਲੰਜ ਕਰਦੇ ਹੋ।
ਕੋਈ ਉਹ ਹੇਰਾ ਫੇਰੀ ਨਹੀਂ ਕੀਤੀ, ਨਿਰੋਲ ਪ੍ਰਚਾਰ ਕੀਤਾ। ਆਹ ਬੰਦਾ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਜੇ ਉਹ ਬਾਹਰ ਹੁੰਦਾ ਪਤਾ ਨਹੀਂ ਕੀ ਕੁਛ ਤੁਸੀਂ ਕਰਨਾ ਸੀ, ਭੇਡਾਂ ਨੇ ਤੁਸੀਂ ਵਿਆਹ ਵਿਆਹ ਕਰਨਾ ਸੀ, ਹੁਣ ਵੀ ਕਰੀ ਜਾਂਦੇ ਹੋ। ਅੱਜ ਬਥੇਰਿਆਂ ਦੇ ਟੱਕਰਾਂ ਵੱਜਣਗੀਆਂ, ਅੱਜ ਬਥੇਰਿਆਂ ਨੇ ਮੀਡੀਆ ਤੇ ਚੱਕ ਲਏ ਹੋਣਗੇ ਮਾਈਕ, ਬਥੇਰਿਆਂ ਨੇ ਭੌਂਕਣਾ ਸ਼ੁਰੂ ਕਰ ਦਿੱਤਾ ਹੋਊਗਾ ਜੀ ਇਹ ਤਾਂ ਜੀ ਇੱਕ ਤਰਫਾ ਹੋਇਆ ਜੀ, ਇਹ ਤਾਂ ਧੱਕਾ ਹੋਇਆ ਜੀ, ਅਸੀਂ ਦੁਬਾਰੇ ਜਾਵਾਂਗੇ, ਅਸੀਂ ਫਲਾਨੇ ਕੋਲੇ ਜਾਵਾਂਗੇ, ਅਸੀਂ ਦੁਬਾਰੇ ਪਟੀਸ਼ਨ ਕਰਾਂਗੇ ਦਾਇਰ। ਬੜਾ ਕੁਝ ਲੋਕ ਨੇ ਇਹ। ਮੈਂ ਪਹਿਲਾਂ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿੰਨਾ ਮਰਜ਼ੀ ਤੁਸੀਂ ਕਿੰਤੂ ਪਰੰਤੂ ਕਰ ਲਓ, ਹਾਈ ਕੋਰਟ ਦਾ ਫੈਸਲਾ ਵੀ ਸਤਾਈ ਅਗਸਤ ਨੂੰ ਆਊਗਾ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਊਗਾ ਤੇ ਐਨ ਐਸ ਏ ਟੁੱਟੂਗੀ। ਇਹ ਤੁਸੀਂ ਜ਼ੋਰ ਲਾ ਲਓ ਜਿੰਨਾ ਮਰਜ਼ੀ ਲਾਉਣਾ ਗਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਇਹੋ ਜਿਹਾ ਕੀਤਾ ਹੀ ਨਹੀਂ ਕੁਛ, ਕੋਈ ਇਹੋ ਜਿਹਾ ਕੰਮ ਹੀ ਨਹੀਂ ਕੀਤਾ। ਜੇ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਬੰਦੇ ਨੂੰ ਛੁਡਾਉਣ ਲਈ ਥਾਣੇ ਚਲਿਆ ਗਿਆ ਤੇ ਹੋਰ ਐਂ ਦੱਸੋ, ਬੰਦਾ ਥਾਣੇ ਜਾਂਦਾ ਹੁੰਦਾ ਕਿ ਹੋਰ ਕਿੱਥੇ ਜਾਊਗਾ? ਹੋਰ ਜੇਲ੍ਹ ਜਾਵੇ ਸਿੱਧਾ, ਜੇਲ੍ਹ ਨੂੰ ਘੇਰ ਲੈ ਜਾ ਕੇ। ਥਾਣੇ ਜਾਊਗਾ ਬੰਦਾ ਆਪਣੇ ਬੰਦੇ ਨੂੰ ਛੁਡਾਉਣ ਵਾਸਤੇ? ਕਹਿੰਦਾ ਜੀ ਉੱਥੇ ਥਾਣੇ ਤੇ ਹਮਲਾ ਕਰ ਦਿੱਤਾ, ਥਾਣੇ ਨੂੰ ਘੇਰ ਲਿਆ, ਸਾਰੇ ਹਰਸਿਮਰਤ ਕੌਰ ਹੋ ਗਿਆ, ਆਹ ਬਾਦਲ ਲਾਣਾ ਹੋ ਗਿਆ, ਆਹ ਬਿੱਟੂ ਛਿੱਟੂ ਹੋ ਗਿਆ, ਹੋਰ ਜਿਹੜੇ ਭੌਂਕੜ ਹੋ ਗਏ, ਸਾਰਿਆਂ ਨੇ ਜ਼ਹਿਰ ਉਗਲਣਾ ਪੂਰਾ ਉਗਲਿਆ। ਫਿਰ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਤੇ ਸੈਂਟਰ ਸਰਕਾਰ ਨੇ ਜਿਹੜਾ ਇਹਦਾ ਨੋਟਿਸ ਲਿਆ। ਜੇ ਇੱਕ ਜਿਹੜੇ ਹਰਾਮੀ ਨਾ ਇਹ ਮੇਰੇ ਹਿਸਾਬ ਨਾਲ ਜੇ ਨਾ ਇਹ ਦੱਲੇ ਜਿਹੜੇ ਨਾ ਇਸ ਤਰ੍ਹਾਂ ਭੌਂਕਦੇ ਤੇ ਸ਼ਾਇਦ ਇਹ ਜਿਹੜਾ ਐਨ ਐਸ ਏ ਨਹੀਂ ਲੱਗਣੀ ਸੀ ਭਾਈ ਅੰਮ੍ਰਿਤਪਾਲ ਸਿੰਘ ਤੇ, ਬਣਦੀ ਨਹੀਂ ਸੀ ਐਨ ਐਸ ਏ। ਜੇ ਇੱਕ ਸਧਾਰਨ ਬੰਦਾ ਆਪਣੇ ਪੰਜਾਹ ਜਾਂ ਸੌ ਦੋ ਸੌ ਸਾਥੀਆਂ ਦੇ ਨਾਲ ਭੀੜ ਦੇ ਤਹਿਤ ਜੇ ਥਾਣੇ ਦੇ ਵਿੱਚ ਵਗ ਗਿਆ ਕਿ ਸਾਡਾ ਭਾਈ ਬੰਦਾ ਛੱਡੋ ਤੇ ਉਹਦਾ ਕਸੂਰ ਕੋਈ ਨਹੀਂ, ਤੇ ਇਹ ਥਾਣੇ ਤੇ ਹਮਲਾ ਹੋ ਗਿਆ, ਤੇ ਉਹੀ ਵਰਦੀ ਪਾ ਕੇ ਜੇਕਰ ਦਰਬਾਰ ਸਾਹਿਬ ਤੇ ਅਟੈਕ ਕਰ ਦੇਣਾ ਜਾਂ ਹੋਰ ਗੁਰਧਾ ਗੁਰਧਾਮਾਂ ਤੇ ਜਿਹੜੇ ਅਟੈਕ ਕਰ ਦੇਣਾ ਜਾਂ ਗੁਰਦੁਆਰਿਆਂ ਵਿੱਚ ਸੁਧੇ ਪੈਰ ਜੁੱਤੀਆਂ ਜੋੜੇ ਲੈ ਕੇ ਵੜ ਜਾਣਾ, ਉਹ ਸੱਤਵਾਦੀ ਹੋ ਗਏ। ਉਦੋਂ ਤੁਹਾਨੂੰ ਕੋਈ ਵਰਦੀ ਨਹੀਂ ਚੇਤੇ ਆਉਂਦੀ। ਜਦੋਂ ਕਿਸੇ ਤੇ ਇਸ ਤਰ੍ਹਾਂ ਹੋ ਜਾਂਦਾ ਗਾ ਕਿ ਤੁਹਾਨੂੰ ਰੜਕਣ ਲੱਗ ਜਾਂਦਾ ਕਿ ਆਹ ਸਿੱਖ ਸਾਨੂੰ ਰੜਕਦਾ ਗਾ, ਤੇ ਫਿਰ ਤੁਹਾਡੇ ਅੱਗ ਲੱਗਦੀ ਆ ਸੀਨਿਆਂ ਦੇ ਵਿੱਚ। ਹੁਣ ਜਿਹੜਾ ਉੱਨੀ ਅਗਸਤ ਨੂੰ ਇਕੱਠ ਹੋ ਰਿਹਾ, ਮੈਂ ਤੁਹਾਨੂੰ ਵਾਰ-ਵਾਰ ਪਹਿਲਾਂ ਵੀ ਕਿਹਾ ਗਾ, ਜੇ ਤੁਹਾਡੇ ਜ਼ਮੀਰਾਂ ਮਰੀਆਂ ਹੋਈਆਂ, ਜੇਕਰ ਤੁਸੀਂ ਇਹ ਸੋਚਿਆ ਹੋਇਆ ਹੈਗਾ ਕਿ ਉੱਥੇ ਫਲਾਨੀ ਪਾਰਟੀ ਦਾ ਬੰਦਾ ਜਾਊ, ਉੱਥੇ ਧਮਕੀ ਪਾਰਟੀ ਦਾ ਬੰਦਾ ਜਾਊ, ਉੱਥੇ ਫਲਾਨੀ ਜਥੇਬੰਦੀ ਜਾਊ, ਮੈਂ ਤਾਂ ਕਿਸਾਨ ਯੂਨੀਅਨ ਨੂੰ ਵੀ ਕਹਿਣਾ ਗਾ, ਸਿੱਖ ਜਥੇਬੰਦੀਆਂ ਨੂੰ ਵੀ ਕਹਿਣਾ ਗਾ, ਜੇਕਰ ਤੁਸੀਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਉੱਤੇ ਇਕੱਠ ਦੇ ਵਿੱਚ ਨਾ ਪਹੁੰਚੇ ਤਾਂ ਤੁਹਾਡੀ ਗੈਰਤ ਅਣਖ ਵੀ ਸਮਝ ਲਓ ਕਿ ਮਰੀ ਹੋਈ ਆ। ਕਿਸਾਨ ਯੂਨੀਅਨ ਦਾ ਦੱਸੋ ਕਿੱਥੇ ਸਿੱਖਾਂ ਨੇ ਜਿਹੜਾ ਸਮਰਥਨ ਨਹੀਂ ਕੀਤਾ? ਦੱਸੋ, ਜਿਹੜੇ ਨਿਹੰਗ ਸਿੰਘ ਨੇ ਉਹ ਆਪਣੇ ਘੋੜੇ ਲੈ ਕੇ ਵੀ ਜਿਹੜਾ ਦਿੱਲੀ ਦੇ ਬਰੂਹਾਂ ਤੇ ਪਹੁੰਚੇ ਨੇ। ਬਥੇਰਾ ਇੱਥੇ ਕਈਆਂ ਨੇ ਕਿਹਾ ਗਾ, ਜਿਹੜੇ ਕਾਮਰੇਡਾਂ ਨੇ, ਕਿ ਇੱਥੇ ਸਿੰਘ ਚਲੇ ਜਾਣ, ਕਿ ਤੁਹਾਡੇ ਪਿਓ ਦੀ ਧਰਤੀ ਹੈ, ਚਲੇ ਜਾਣ। ਸਿੰਘਾਂ ਤੋਂ ਡਰ ਲੱਗਦਾ? ਜੇ ਸਿੱਖ ਨਾ ਹੁੰਦੇ ਤੁਸੀਂ ਇਹ ਜਿੱਤ ਨਹੀਂ ਸਕਦੇ ਸੀ ਮੋਰਚਾ। ਇੱਥੇ ਦੀਪ ਸਿੱਧੂ ਵਰਗਿਆਂ ਨੂੰ ਸ਼ਹੀਦੀ ਦੇਣੀ ਪਈ ਆ ਤੇ ਤਾਂ ਕਰਕੇ ਤੁਹਾਡਾ ਜਿਹੜਾ ਇਹ ਮੋਰਚਾ ਜਿੱਤਿਆ ਗਿਆ। ਸਿੱਖਾਂ ਤੋਂ ਬਿਨਾਂ ਕਦੇ ਮੋਰਚਾ ਨਹੀਂ ਜਿੱਤਿਆ ਜਾਂਦਾ। ਤੁਸੀਂ ਜਿੰਨੀ ਮਰਜ਼ੀ ਅਠਾਰਾਂ ਮਾਰ ਲਓ, ਤੁਸੀਂ ਤਾਂ ਡੀਸੀ ਤੇ ਆ ਆਪਣੇ ਹੋਰ ਮਾੜੇ ਮੋਟੇ ਦਫ਼ਤਰ ਘੇਰਨ ਜੋਗਰੇ ਸੀ, ਪਰ ਤੁਹਾਡੀ ਹਿੰਮਤ ਕਿੱਥੇ ਸੀ ਜਿਹੜੀ ਦਿੱਲੀ ਦੇ ਜਾ ਕੇ ਹੁਣ ਤੁਸੀਂ ਜਿਹੜੇ ਵੱਡੇ ਬਣੇ ਫਿਰਦੇ ਹੋ, ਆਪਣੇ ਆਪ ਨੂੰ ਖੱਬੀ ਖਾਨ ਕਹਾਉਂਦੇ। ਮੈਂ ਉਹਨਾਂ ਸ਼ਾਗਿਰਦ ਬੰਦਿਆਂ ਨੂੰ, ਉਹਨਾਂ ਜਥੇਬੰਦੀਆਂ ਨੂੰ ਬੇਨਤੀ ਕਰਦਾ, ਕਿਸਾਨ ਯੂਨੀਅਨ ਨੂੰ, ਜਿਹੜੀਆਂ ਕਿ ਸਿੱਖਾਂ ਦੇ ਘਰ ਵਿੱਚ ਜੰਮੇ ਨੇ, ਸਿੱਖਾਂ ਦੇ ਘਰ ਵਿੱਚ ਪਲੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਮੰਨਦੇ ਨੇ, ਜਿਹੜੇ ਸਿੱਖਾਂ ਨੂੰ ਆਪਣਾ ਭਾਈ ਮੰਨਦੇ ਨੇ, ਤੇ ਉਹ ਜਾ ਕੇ ਉੱਥੇ ਹੱਕ ਸੱਚ ਦਾ ਜਿਹੜਾ ਨਾਅਰਾ ਗਾ ਉਹ ਜ਼ਰੂਰ ਮਾਰਨ, ਉਹ ਜ਼ਰੂਰ ਸਰਕਾਰ ਨੂੰ ਕਹਿਣਾ ਕਿ ਦੱਸੋ ਸਾਨੂੰ ਦੋਸ਼ ਦੱਸੋ। ਸਾਲ ਭਰ ਅਸੀਂ ਤੁਹਾਡਾ ਜਿਹੜਾ ਇਹ ਸਮਝ ਲਿਆ ਕਿ ਚਲੋ ਸਾਲ ਲੰਘ ਜਾਊਗਾ, ਤੁਸੀਂ ਸਾਲ ਤੋਂ ਬਾਅਦ ਫੇਰ ਐਨ ਐਸ ਏ ਵਧਾ ਦਿੱਤੀ। ਇਹ ਜ਼ੁਲਮ ਜਿਹੜਾ ਹੈਗਾ ਤੁਸੀਂ ਜਿਹੜਾ ਕਰਦੇ ਹੋ ਕਿ ਬਹੁਤ ਮਾੜਾ ਗਾ। ਤੁਰਤ ਪੈਰ ਹੁਣ ਤਾਂ ਭਾਈ ਐਮ ਪੀ ਬਣ ਗਏ ਨੇ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਜਿਹੜੀ ਰਿਹਾਈ ਜਿਹੜੀ ਤੁਰਤ ਪੈਰ ਕੀਤੀ ਜਾਵੇ। ਇਹ ਸਰਕਾਰ ਨੂੰ ਉੱਥੇ ਸਵਾਲ ਕਰਨੇ ਚਾਹੀਦੇ ਆ ਸਾਰਿਆਂ ਨੂੰ। ਜੇਕਰ ਸਰਕਾਰ ਨਹੀਂ ਮੰਨਦੀ ਤਾਂ ਉੱਥੋਂ ਇੱਕ ਵੱਡਾ ਐਲਾਨ ਕਰ ਦੇਣਾ ਚਾਹੀਦਾ ਸਾਰੇ ਸਿੱਖਾਂ ਨੂੰ ਆਪਣੇ ਮਤਭੇਦ ਭੁਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਨਾਲ ਉਹਦੇ ਸਾਥੀਆਂ ਨੂੰ, ਜਿੰਨੇ ਪੰਜਾਬ ਦੀ ਜੇਲ੍ਹਾਂ ਵਿੱਚ ਹੋਰ ਆ ਜਿਹੜੇ ਤੀਹ ਪੈਂਤੀ ਨੌਜਵਾਨ ਹੋਰ ਫੜੇ ਨੇ ਉਹਨਾਂ ਨੂੰ, ਤੇ ਜਿਹੜੇ ਸਾਡੇ ਬੰਦੀ ਸਿੰਘ ਨੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ। ਭਾਈ ਪਰਮਜੀਤ ਸਿੰਘ ਭਿਉਰਾ ਨੇ ਇੱਕ ਵਾਰੀ ਫੇਰ ਜਿਹੜੀ ਪਟੀਸ਼ਨ ਪਾਈ ਆ ਤੇ ਗੁਰਮੀਤ ਸਿੰਘ ਨੇ ਪਾਈ ਆ ਹਾਈ ਕੋਰਟ ਦੇ ਵਿੱਚ ਕਿ ਉਹਨਾਂ ਨੂੰ ਜਿਹੜੀ ਰਿਹਾ ਕੀਤਾ ਜਾਵੇ, ਜ਼ਮਾਨਤ ਦਿੱਤੀ ਜਾਵੇ, ਕਿਉਂਕਿ ਉਹਨਾਂ ਦਾ ਕਸੂਰ ਜਿੰਨਾ ਤੁਸੀਂ ਕਹਿੰਦੇ ਸੀ ਉਦੋਂ ਵੱਧ ਉਹਨਾਂ ਨੇ ਭੁਗਤ ਲਿਆ, ਸਜ਼ਾਵਾਂ ਉਹਨਾਂ ਨੇ ਦੁੱਗਣੀਆਂ ਕੱਟ ਲਈਆਂ। ਫਿਰ ਸਾਡਾ ਅਸੀਂ ਕਹਿ ਦਿੰਦੇ ਆ ਕਿ ਤੁਸੀਂ ਕਿ ਵਿਤਕਰੇ ਸਿੱਖ ਕੂਕਦੇ ਆ, ਸਿੱਖ ਰਾਜ ਖਾਲਸੇ ਦੀ ਹਾਮੀ ਭਰਦੇ ਆ, ਕਿਉਂ ਨਾ ਗੱਲ ਕਰਨ ਫਿਰ ਸਿੱਖ, ਫਿਰ ਸਿੱਖਾਂ ਤੇ ਜਿਹੜਾ ਸਾਰਾ ਕਸੂਰ ਕਸੂਰ ਜਿਹੜਾ ਮੜ੍ਹਿਆ ਜਾਂਦਾ ਗਾ।
ਤੇ ਮੈਂ ਇਹ ਸਾਰੇ ਜਿਹੜਾ ਕਹਿਣਾਗਾ, ਅੱਜ ਜਿਹੜੀ ਜਿੱਤ ਦੁਬਾਰੇ ਭਾਈ ਅੰਮ੍ਰਿਤਪਾਲ ਸਿੰਘ ਦੀ ਹੋਈ ਆ, ਅੱਜ ਉਹਨਾਂ ਲੋਕਾਂ ਦੇ ਮੂੰਹ ਤੇ ਫਿਰ ਚਪੇੜ ਵੱਜੀ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੈਲੰਜ ਕਰਦੇ ਸੀ ਕਿ ਭਾਈ ਅਸੀਂ ਉਹਦੀ ਮੈਂਬਰਸ਼ਿਪ ਰੱਦ ਕਰਾ ਦਾਂਗੇ। ਉਹਨਾਂ ਲੋਕਾਂ ਨੂੰ ਅੱਜ ਮਰ ਜਾਣਾ ਚਾਹੀਦਾ ਚੱਪਣੀ 'ਚ ਨੱਕ ਡੋਬ ਕੇ। ਤੇ ਉਹਨਾਂ ਨੂੰ ਜਿਹੜਾ ਹੁਣ ਦੱਸੋ ਕੀ ਕਹੋਗੇ? ਤੇ ਮੈਂ ਇੰਨੀਓ ਤੁਹਾਨੂੰ ਬੇਨਤੀਆਂ ਕਰਦਾ ਸੀ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਕਰਨੇ ਨਾ ਭੁੱਲੋ ਤੇ ਲਾਇਕ ਵੀ ਜ਼ਰੂਰ ਕਰ ਦਿਆ ਕਰੋ। ਤੇ ਨਾਲ ਹੀ ਬੇਨਤੀ ਤੁਹਾਨੂੰ ਹੱਥ ਜੋੜ ਕੇ ਫੇਰ ਆ ਕੇ ਨਾਲ ਚੈਨਲ ਨੂੰ ਵੀ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਉਣ ਵਾਲੀ ਤੁਹਾਨੂੰ ਕੋਈ ਹੋਰ ਨਵੀਂ ਅਪਡੇਟ ਦੇ ਨਾਲ ਜੁੜਦੇ ਹਾਂ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ Punjabi Virsa T V। ਮੈਂ ਹਾਂ ਮੱਖਣ ਸਿੰਘ ਉੱਭਾ।